ਮੰਦਰਾਂ 'ਚ ਕਿਉਂ mechanical ਹਾਥੀ ਕੀਤੇ ਜਾ ਰਹੇ ਨੇ ਦਾਨ? ਪੈਟਾ ਤੇ ਅਦਾਕਾਰਾ ਕਰ ਰਹੀਆਂ ਨੇ mechanical ਹਾਥੀ ਦਾਨ। ਬਿਲਕੁਲ ਅਸਲੀ ਹਾਥੀ ਵਰਗੇ ਦਿਖਦੇ ਨੇ ਇਹ mechanical ਹਾਥੀ। ਮੂਵਮੈਂਟ ਤੋਂ ਤੁਸੀਂ ਵੀ ਨਹੀਂ ਲਗਾ ਸਕੋਗੇ ਅੰਦਾਜ਼ਾ। ਦੱਸ ਦਈਏ ਕਿ ਇਨੀ ਦਿਨੀ ਕੇਰਲ ਦੇ ਵਿੱਚ mechanical ਹਾਥੀ ਮੰਦਰਾਂ ਦੇ ਵਿੱਚ ਦਾਨ ਕੀਤੇ ਜਾ ਰਹੇ ਨੇ। ਮੂਵਮੈਂਟ ਤੋਂ ਅਤੇ ਦਿੱਖ ਤੋਂ ਇਹ mechanical ਹਾਥੀ ਅਸਲ ਹਾਥੀ ਵਰਗੇ ਹੀ ਦਿਖਦੇ ਨੇ। ਇਹ ਸਿਲਸਿਲਾ ਉਸ ਵਕਤ ਸ਼ੁਰੂ ਹੋਇਆ ਜਦੋਂ ਫਰਵਰੀ ਦੇ ਵਿੱਚ ਪਹਿਲਾ ਹਾਥੀ ਮੰਦਰ ਦੇ ਵਿੱਚ ਦਾਨ ਕੀਤਾ ਗਿਆ। ਹੁਣ ਤੱਕ ਕੇਰਲ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਤਿੰਨ ਹਾਥੀ ਦਾਨ ਕੀਤੇ ਜਾ ਚੁੱਕੇ ਨੇ। ਦੱਸ ਦਈਏ ਕਿ ਕੇਰਲ ਇੱਕ ਅਜਿਹਾ ਸੂਬਾ ਹੈ ਜਿੱਥੇ ਧਾਰਮਿਕ ਸਮਾਗਮਾਂ ਦੇ ਵਿੱਚ ਹਾਥੀ ਦਾ ਅਹਿਮ ਰੋਲ ਹੈ। ਇਸ ਦੌਰਾਨ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਹਾਥੀ ਭੀੜ ਦੇ ਉੱਤੇ ਭੜਕ ਗਿਆ ਜਾਂ ਫਿਰ ਹਾਥੀ ਬੇਕਾਬੂ ਹੋ ਗਿਆ ਅਤੇ ਹਾਥੀ ਦੇ ਬੇਕਾਬੂ ਹੋਣ ਨਾਲ ਕਈ ਮੌਤਾਂ ਹੋ ਗਈਆਂ। ਇਹਨਾਂ ਦੇ ਉੱਤੇ ਵਿਰਾਮ ਲਗਾਉਣ ਦੇ ਲਈ, ਫੁੱਲ ਸਟਾਪ ਲਗਾਉਣ ਦੇ ਲਈ mechanical ਹਾਥੀ ਅਮਲ ਦੇ ਵਿੱਚ ਲਿਆਂਦੇ ਗਏ ਤੇ ਹੁਣ ਤੱਕ ਕੇਰਲ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਤਿੰਨ mechanical ਹਾਥੀ ਦਾਨ ਕੀਤੇ ਜਾ ਚੁੱਕੇ ਨੇ। ਪਹਿਲਾ ਹਾਥੀ ਅਦਾਕਾਰਾ ਪਾਰਵਤੀ ਤਿਰੂਵੋਥੂ ਨੇ ਦਾਨ ਕੀਤਾ। ਇਸ ਦਾ ਨਾਮ ਇਰਿਜਿੰਦਾਪਿੱਲੀ ਰਮਨ ਹੈ। ਦੱਸ ਦਈਏ ਕਿ ਦੂਸਰਾ ਹਾਥੀ ਐਕਟਰ ਪ੍ਰਿਆਮਣੀ ਨੇ ਦਾਨ ਕੀਤਾ। ਇਸ ਦਾ ਨਾਮ ਮਹਾਦੇਵਨ ਹੈ। ਇਹ ਮਾਰਚ ਮਹੀਨੇ ਦੇ ਵਿੱਚ ਦਾਨ ਕੀਤਾ ਗਿਆ ਸੀ ਤੇ ਹੁਣ ਤੀਸਰਾ ਹਾਥੀ ਐਕਟਰ ਅਦਾ ਸ਼ਰਮਾ ਨੇ ਦਾਨ ਕੀਤਾ। ਇਸ ਦਾ ਨਾਮ ਬਾਲਾਦਸ਼ਨ ਹੈ। ਤਾਂ ਦੱਸ ਦਈਏ ਕਿ ਪੈਟਾ ਯਾਨੀ People for Ethical Treatment of Animal India ਇੱਕ ਅਜਿਹੀ ਸੰਸਥਾ ਹੈ ਜਿਹੜੀ ਲਗਾਤਾਰ ਕੰਮ ਕਰ ਰਹੀ ਹੈ ਕਿ ਜਾਨਵਰਾਂ ਦਾ ਕਿਸੇ ਤਰੀਕੇ ਦੇ ਨਾਲ ਸ਼ੋਸ਼ਣ ਨਾ ਹੋ ਸਕੇ, ਕਿਉਂਕਿ ਜਦੋਂ ਵੀ ਇਹਨਾਂ ਧਾਰਮਿਕ ਸਮਾਗਮਾਂ ਦੇ ਵਿੱਚ ਜਾਨਵਰ ਬੇਕਾਬੂ ਹੁੰਦੇ ਨੇ ਤਾਂ ਉਸ ਵਕਤ ਜਾਨਵਰ ਨੂੰ ਵੀ ਬੇਹੱਦ ਨੁਕਸਾਨ ਪਹੁੰਚਦਾ ਹੈ। ਤਾਂ ਦੱਸ ਦਈਏ ਕਿ ਪੈਟਾ ਇੰਡੀਆ ਐਮਰਜੈਂਸੀ ਦੀ ਬਚਾਅ ਕੋਆਰਡੀਨੇਟਰ ਸ਼੍ਰੀਕੁਟੀ ਰਾਜੀਵ ਦਾ ਇਹ ਕਹਿਣਾ ਹੈ ਕਿ ਪੈਟਾ ਇੰਡੀਆ ਅਤੇ ਐਕਟਰੈਸ ਅਦਾ ਸ਼ਰਮਾ ਨੇ ਇਹ ਤੀਜਾ ਹਾਥੀ ਦਾਨ ਕੀਤਾ ਹੈ। ਹਾਥੀਆਂ ਨੂੰ ਕੇਰਲ ਦੇ ਵਿੱਚ ਧਾਰਮਿਕ ਉਦੇਸ਼ਾਂ ਦੇ ਲਈ ਵੱਡੇ ਪੱਧਰ ਤੇ ਵਰਤਿਆ ਜਾਂਦਾ ਹੈ। ਬਹੁਤ ਸਾਰੇ ਅਜਿਹੇ ਕੇਸ ਹਰ ਸਾਲ ਰਿਪੋਰਟ ਕੀਤੇ ਜਾਂਦੇ ਨੇ ਕਿ ਹਾਥੀ ਦੇ ਵੱਲੋਂ ਭਗਦੜ ਮਚਾਉਣ ਦੇ ਚਲਦਿਆਂ ਕਈ ਜਣਿਆਂ ਦੀ ਮੌਤ ਹੋ ਗਈ। ਜੇਕਰ ਇੱਕ ਰਿਪੋਰਟ ਦਾ ਜ਼ਿਕਰ ਕਰੀਏ ਤਾਂ ਕੇਰਲ ਦੇ ਵਿੱਚ ਹਰ ਸਾਲ ਇਹ ਰਿਪੋਰਟ ਸਾਹਮਣੇ ਆਉਂਦੀ ਹੈ। ਪਿਛਲੇ ਪੰਜ ਸਾਲਾਂ ਦਾ ਜ਼ਿਕਰ ਕਰੀਏ ਤਾਂ ਵੱਖ-ਵੱਖ ਧਾਰਮਿਕ ਸਮਾਗਮਾਂ ਦੇ ਵਿੱਚ, ਜਿੱਥੇ ਹਾਥੀ ਵੀ ਸ਼ਾਮਿਲ ਸੀ, ਪੰਜ ਸੌ ਛੱਬੀ ਲੋਕਾਂ ਦੀ ਮੌਤ ਹੋ ਗਈ। ਇਸ ਲਈ mechanical ਹਾਥੀ ਦੇ ਕਨਸੈਪਟ ਨੂੰ ਪੇਸ਼ ਕੀਤਾ ਗਿਆ, ਜਿਸ ਦੇ ਚਲਦਿਆਂ ਮੰਦਰਾਂ ਦੇ ਵਿੱਚ mechanical ਹਾਥੀ ਦਾਨ ਕੀਤੇ ਜਾ ਰਹੇ ਨੇ। ਇਹ mechanical ਹਾਥੀ ਇਸ ਲਈ ਦਾਨ ਕੀਤੇ ਜਾ ਰਹੇ ਨੇ ਤਾਂ ਕਿ ਜੀਵਿਤ ਹਾਥੀ, ਯਾਨੀ ਕਿ ਜਿਹੜੇ ਅਸਲ ਹਾਥੀ ਨੇ, ਉਹਨਾਂ ਦੀ ਦੁਰਵਰਤੋਂ ਨਾ ਹੋਵੇ, ਜਾਂ ਫਿਰ ਭਵਿੱਖ ਵਿੱਚ ਜਦੋਂ ਵੀ ਕੋਈ ਧਾਰਮਿਕ ਸਮਾਗਮ ਆਉਂਦਾ ਹੈ ਤਾਂ ਜੀਵਿਤ ਹਾਥੀ ਦੀ ਥਾਂ ਤੇ mechanical ਹਾਥੀ ਵਰਤੇ ਜਾ ਸਕਣ। ਦੱਸ ਦਈਏ ਕਿ ਪੇਟਾ ਇੰਡੀਆ ਦੇ ਇਸ ਮਿਸ਼ਨ ਦੇ ਵਿੱਚ ਕਈ ਸਾਊਥ ਦੇ ਐਕਟਰ ਅਤੇ ਐਕਟਰਸ ਸ਼ਾਮਿਲ ਹੋਈਆਂ ਨੇ, ਜਿਨ੍ਹਾਂ ਦੇ ਵੱਲੋਂ mechanical ਹਾਥੀ ਦਾਨ ਕਰਨ ਦੇ ਵਿੱਚ ਪੇਟਾ ਦਾ ਸਹਿਯੋਗ ਕੀਤਾ ਜਾ ਰਿਹਾ ਹੈ। ਔਰ ਮੰਦਰਾਂ ਦੇ ਵਿੱਚ ਹਾਥੀ ਦਾਨ ਕਰਨ ਦਾ ਇੱਕੋ ਇੱਕ ਮਕਸਦ ਹੈ ਕਿ ਅਸਲ ਵਾਲੇ ਹਾਥੀ ਨੂੰ ਵੀ ਕੋਈ ਨੁਕਸਾਨ ਨਾ ਹੋਵੇ ਤੇ ਜਦੋਂ ਕਦੇ ਹਾਥੀ ਭੜਕ ਜਾਂਦਾ ਹੈ ਤਾਂ ਉਸ ਦੀ ਵਜ੍ਹਾ ਨਾਲ ਜਿਹੜਾ ਜਾਨੀ ਨੁਕਸਾਨ ਹੁੰਦਾ ਹੈ, ਉਹ ਵੀ ਵੀ ਨਾ ਹੋ ਸਕੇ। Bureau report, daily post Punjabi.